ਸਭ ਤੋਂ ਪਹਿਲਾਂ ਤਾਂ ਬਈ ਸਾਰੇ ਹੀ ਭਰਾਵਾਂ ਨੂੰ, ਜਿੰਨੇ ਵੀ ਮੇਰੇ ਪੱਤਰਕਾਰ ਵੀਰ ਇੱਥੇ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਮ।
ਇੱਥੇ ਸਭ ਦਾ ਆਪਣਾ ਜਿੰਨੇ ਵੀ ਆਪਾਂ ਸੱਜਣ ਬੈਠੇ ਆ ਜਾਂ ਅਸੀਂ ਆਏ ਆ, ਆਪਣਾ ਮਕਸਦ ਇਹ ਹੈ ਬਈ ਜੀ ਵੀ ਇਕੱਤੀ ਤਰੀਕ ਨੂੰ ਨਵੇਂ ਸਾਲ ਦੀ ਰਾਤ ਜਿਹੜੀ ਹੈਗੀ ਹੈ, ਲਾਸਟ ਨੂੰ ਆਪਾਂ ਇਕੱਤੀ ਨੂੰ ਸੱਤ ਵਜੇ ਸ਼ਾਮੀ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ ਸੈਲੀਬ੍ਰੇਸ਼ਨ ਰਿਜ਼ੋਰਟ ਦੇ ਵਿੱਚ। ਜਿਹੜੇ ਇਹਦੇ ਮੇਨ ਸਪਾਂਸਰ ਹੈਗੇ ਆ, ਉਹ ਸਾਡੇ ਅਬੋਹਰ ਤੋਂ ਪੰਕਜ ਜਵੈਲਰ ਵਾਲੇ ਹੈਗੇ ਆ, ਠੀਕ ਹੈ। ਉਹਦੇ ਚ ਕੀ ਹੈ ਵੀ ਚਾਰ ਕਲਾਕਾਰ ਆ ਰਹੇ ਆ ਆਪਣੇ, ਮਾਹੀ ਸ਼ਰਮਾ, Kaur B, ਗੁਲਾਬ ਸਿੱਧੂ ਤੇ ਕਨਵਰ ਗਰੇਵਾਲ। ਉਹ ਉੱਥੇ ਆ ਕੇ ਆਪਾਂ ਨੂੰ ਸਾਰਿਆਂ ਨੂੰ ਐਂਟਰਟੇਨਮੈਂਟ ਕਰਨਗੇ। ਸਾਰੇ ਹੀ ਭਰਾਵਾਂ ਨੂੰ ਤੇ ਆਪਣੇ ਜ਼ਿਲ੍ਹੇ ਦੇ ਜਿੰਨੇ ਵੀ ਆਪਣੇ ਸਾਥੀ ਹੈ, ਉਹਨਾਂ ਨੂੰ ਬੇਨਤੀ ਹੈ ਵੀ ਸਾਰੇ ਭਰਾ ਆਪਦੀਆਂ ਆਪਦੀਆਂ ਟਿਕਟਾਂ ਲਓ ਤੇ ਪ੍ਰੋਗਰਾਮ ਦਾ ਆਨੰਦ ਮਾਣੋ। ਇਹ ਆਪਣਾ ਜਿਹੜਾ ਪ੍ਰੋਗਰਾਮ ਹੈ ਬਿਲਕੁਲ ਵਧੀਆ ਤਰੀਕੇ ਨਾਲ ਕੀਤਾ ਜਾਊਗਾ, ਫੈਮਿਲੀ ਪ੍ਰੋਗਰਾਮ ਹੈ, ਕੋਈ ਇੱਥੇ ਹੁੱਲੜਬਾਜ਼ੀ ਕਿਸੇ ਤਰੀਕੇ ਦੀ ਨਹੀਂ ਕੀਤੀ ਜਾਊਗੀ। ਤੇ ਜਿਹੜੀਆਂ ਆਪਣੀਆਂ ਫਾਜ਼ਿਲਕਾ ਦੀਆਂ ਆਫਲਾਈਨ ਟਿਕਟਾਂ ਹੈਗੀਆਂ, ਸੋਲਾਂ ਨੰਬਰ ਦੁਕਾਨ ਦਾਣਾ ਮੰਡੀ, ਇੱਥੋਂ ਮਿਲ ਜਾਣਗੀਆਂ ਆਪਣੇ ਮਨੀਸ਼ ਬਾਈ ਜੀ ਦੇ ਸ਼ਾਪ ਤੋਂ ਇੱਥੋਂ ਮਿਲ ਜਾਣਗੀਆਂ।
ਮਨੀਸ਼ ਕਸਰੀਚਾ ਜੀ।
ਤੇ ਆਨਲਾਈਨ ਜਿਹੜੀਆਂ ਵੀ ਟਿਕਟਾਂ ਹੈਗੀਆਂ, ਉਹ ਆਪਣੀ ਇਕਾਵਨ ਇਵੈਂਟ ਡਾਟ ਕਾਮ ਤੋਂ ਜਾ ਕੇ ਤੁਸੀਂ ਆਨਲਾਈਨ ਟਿਕਟਾਂ ਬੁੱਕ ਕਰ ਸਕਦੇ ਹੋ। ਬਾਕੀ ਸਾਡੇ ਆਫਿਸ ਦੇ ਨੰਬਰ ਤੁਸੀਂ ਕਰ ਦਿਓ, ਸਤਾਹਠ ਹਜ਼ਾਰ ਵਾਲੇ ਨੰਬਰ ਤੇ ਆਪਣਾ ਗੂਗਲ ਪੇ ਹੈ ਜੀ ਪੀ
ਨੰਬਰ ਕਿਹੜਾ ਨੰਬਰ ਹੈ ਜੀ ਉਹ?
ਬੋਲਦੇ ਬੜਾ ਇਕਿਆਸੀ ਇੱਕ।
ਉਨਾਸੀ ਜ਼ੀਰੋ ਇੱਕੀ ਤੇ ਸਤਾਹਠ ਹਜ਼ਾਰ।
ਇਸ ਨੰਬਰ ਤੇ ਸੰਪਰਕ ਕੀਤਾ ਜਾਵੇ।
ਹਾਂਜੀ, ਗੂਗਲ ਪੇ ਨੰਬਰ ਵੀ ਇਹੀ ਹੈ ਜੀ, ਗੂਗਲ ਪੇ ਕਰਕੇ ਟਿਕਟਾਂ ਲੈ ਸਕਦੇ।
ਟਿਕਟਾਂ ਔਨਲਾਈਨ ਇੱਥੋਂ ਵੀ ਮਿਲ ਜਾਣ।
ਟਿਕਟ ਦਾ ਰੇਟ ਕੀ ਰੱਖਿਆ ਜੀ?
ਟਿਕਟ ਦਾ ਰੇਟ ਬਾਈ ਜੀ ਇੱਕ ਹਜ਼ਾਰ ਤੋਂ ਲੈ ਕੇ ਤੇ ਤਿੰਨ ਹਜ਼ਾਰ ਰੁਪਏ ਤੱਕ ਹੈ ਜੀ।
ਕਿਸ ਕਿਸ ਤਰ੍ਹਾਂ ਦਾ ਕ੍ਰਾਈਟੇਰੀਆ ਜੀ? ਹਜ਼ਾਰ ਰੁਪਏ ਵਾਲੀ, ਦੋ ਹਜ਼ਾਰ ਵਾਲੀ, ਤਿੰਨ ਹਜ਼ਾਰ ਵਾਲੀ, ਕੀ ਕੀ ਫਰਕ ਹੈ?
ਬਾਈ ਜੀ ਫਰਕ ਇਹ ਹੈ, ਜਿਹੜੀ ਹਜ਼ਾਰ ਰੁਪਏ ਦੀ ਹੈ ਜੀ ਉਹ ਬਿਲਕੁਲ ਲਾਸਟ ਹੈ ਜੀ, ਉਸ ਤੋਂ ਬਾਅਦ ਪੰਦਰਾਂ ਸੌ ਹੈ, ਫਿਰ ਦੋ ਹਜ਼ਾਰ, ਫਿਰ ਪੱਚੀ ਸੌ, ਫਿਰ ਤਿੰਨ ਹਜ਼ਾਰ। ਪਰਿਵਾਰ ਵਾਸਤੇ ਆਪਣੇ ਕੋਲੇ ਟੇਬਲ ਵੀ ਹੈਗੇ ਆ, ਜਿਹਨੇ ਆਪਣੇ ਪਰਿਵਾਰ ਨਾਲ ਆ ਕੇ ਆਪਦਾ ਪਰਸਨਲੀ ਟੇਬਲ ਬੁੱਕ ਕਰਨਾ ਹੈ, ਉਹ ਆਪਦਾ ਟੇਬਲ ਬੁੱਕ ਕਰ ਸਕਦਾ ਹੈ। ਤੇ ਟੇਬਲ ਜਿਹੜੇ ਹੈਗੇ ਆ ਉਹ ਵਿਦ ਫੂਡ ਹੈਗੇ ਆ।
ਉਹਦਾ ਕੀ ਕੋਸਟ ਹੈ ਜੀ?
ਉਹਦਾ ਬੋਲਦੇ ਹੋ।
ਉਹਦੀ ਕਾਸਟ ਬਾਈ ਜੀ ਬਾਈ ਹਜ਼ਾਰ ਰੁਪਏ ਹੈ ਜੀ ਛੇ ਮੈਂਬਰ ਦੀ, ਤੇ ਇੱਕ ਇਹ ਕੈਟਾਗਰੀ ਦੀ ਤੀਹ ਹਜ਼ਾਰ ਰੁਪਏ ਹੈਗੀ ਹੈ ਜੀ, ਉਹ ਵੀ ਛੇ ਜਣੇ ਦੀ। ਤੇ ਇਸ ਤੋਂ ਇਲਾਵਾ ਆਪਾਂ ਜਿਹੜਾ ਹੈਗਾ ਬਫੇ ਸਿਸਟਮ ਦਾ ਵੀ ਸੋਚ ਰਹੇ ਹਾਂ ਵੀ ਆਪਾਂ ਉਹਦਾ ਰੇਟ ਜਿਹੜਾ ਹੈਗਾ ਬਹੁਤ ਵਾਜਬ ਰੱਖਾਂਗੇ, ਵੀ ਤਾਂ ਜੋ ਬੰਦੇ ਜਿਹੜਾ ਖਾਣਾ ਪੀਣਾ ਆਪਦਾ ਟੋਕਨ ਕਟਾ ਕੇ ਤੇ ਉਹ ਖਾ ਸਕਣ।
ਵੇਟ ਕਰਤਾ ਜਾਏ।
ਗੁਲਾਬ ਸਿੱਧੂ, ਕਨਵਰ ਗਰੇਵਾਲ, ਮਾਹੀ ਸ਼ਰਮਾ ਤੇ Kaur B. ਇਸ ਤੋਂ ਇਲਾਵਾ ਆਪਾਂ ਕੁਝ ਹੋਰ ਹੈਗੇ ਆ, ਉਹਨਾਂ ਨੂੰ ਆਪਾਂ ਸਰਪ੍ਰਾਈਜ਼ ਦੇ ਵਿੱਚ ਰੱਖਿਆ ਹੋਇਆ ਹੈ।
ਇਹ ਕਿੰਨੇ ਵਜੇ ਪ੍ਰੋਗਰਾਮ ਸ਼ੁਰੂ ਹੋਏਗਾ ਤੇ ਕਿੰਨੇ ਵਜੇ ਤੱਕ?
ਸ਼ਾਮੀ ਸੱਤ ਵਜੇ ਸ਼ੁਰੂ ਹੋਊਗਾ ਜੀ, ਰਾਤ ਦੇ ਇੱਕ ਵਜੇ ਜਿਹੜਾ ਹੈਗਾ ਪ੍ਰੋਗਰਾਮ ਚੱਲੂਗਾ। ਤੇ ਆਪਣੇ ਜ਼ਿਲ੍ਹੇ ਦੇ ਵਿੱਚ ਇੰਨਾ ਵੱਡਾ ਇਵੈਂਟ ਹੈ ਜਿਹੜਾ ਉਹ ਫਸਟ ਟਾਈਮ
ਪਹਿਲੀ ਵਾਰ ਹੋ ਰਿਹਾ।
ਕਰ ਰਹੇ ਆ ਆਪਣੇ ਸਾਰੇ ਅਸੀਂ ਸਾਥੀ ਮਿਲ ਕੇ ਤੇ ਕਰਵਾ ਰਹੇ ਹਾਂ।
ਤੁਹਾਡਾ ਸ਼ੁਭ ਨਾਮ ਹੈ?
ਮੇਰਾ ਨਾਮ ਰਣਜੀਤ ਸਿੰਘ।
ਜੀ ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਬਾਈ। ਹਾਂਜੀ,
ਬਾਈ ਜੀ, ਹਾਂਜੀ, ਆਪਣੇ ਨਵੇਂ ਸਾਲ ਤੇ ਜਿਹੜਾ ਪ੍ਰੋਗਰਾਮ ਹੋ ਰਿਹਾ ਜੀ, ਉਹਦੇ ਸੰਬੰਧ ਵਿੱਚ ਅਸੀਂ ਤੁਹਾਡੇ ਸਾਰੇ ਫਾਜ਼ਿਲਕਾ ਜ਼ਿਲ੍ਹੇ ਡਿਸਟ੍ਰਿਕਟ ਦੇ ਲੋਕਾਂ ਨੂੰ ਇਹੀ ਕਹਾਂਗੇ ਵੀ ਪਹਿਲੀ ਵਾਰ ਐਡਾ ਵਧੀਆ ਪ੍ਰੋਗਰਾਮ ਹੋਣ ਜਾ ਰਿਹਾ ਜੀ ਅਬੋਹਰ ਵਿੱਚ ਸੈਲੀਬ੍ਰੇਸ਼ਨ ਪੈਲੇਸ ਦੇ ਵਿੱਚ ਇਕੱਤੀ ਦਸੰਬਰ ਰਾਤ ਸੱਤ ਵਜੇ ਤੋਂ ਇੱਕ ਇੱਕ ਵਜੇ ਤੱਕ। ਤੇ ਅਸੀਂ ਤਾਂ ਕਹਿੰਦੇ ਹਾਂ ਵੀ ਆਓ, ਵੱਧ ਤੋਂ ਵੱਧ ਟਿਕਟਾਂ ਲਓ ਤੇ ਆਪਦਾ ਪ੍ਰੋਗਰਾਮ ਦਾ ਆਨੰਦ ਮਾਣੋ ਤੇ ਆਪਦੀ ਫੈਮਿਲੀ ਨਾਲ ਵੀ ਆ ਸਕਦੇ ਹੋ। ਵਧੀਆ ਪ੍ਰੋਗਰਾਮ ਹੋਊਗਾ, ਕੋਈ ਉੱਥੇ ਹੁੱਲੜਬਾਜੀ ਨਹੀਂ ਹੋਊਗੀ ਤੇ ਤੁਹਾਨੂੰ ਸਾਰਾ ਵਧੀਆ ਪ੍ਰੋਗਰਾਮ ਕਰਵਾ ਕੇ ਵਿਖਾਇਆ ਜਾਊਗਾ ਜੀ।
ਸਾਰਾ ਵੀ
ਤੁਹਾਡਾ ਸ਼ੁਭ ਨਾਮ ਬਾਈ ਜੀ?
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ, ਮੈਂ ਸਾਬਕਾ ਸਰਪੰਚ ਪਿੰਡ ਕਿੱਕਰਖੇੜਾ ਜੀ।